ਕਿਸਾਨੀ ਮੋਰਚੇ ਤੋਂ ਵਾਪਸ ਆ ਰਹੇ ਕਿਸਾਨ ਸੁਖਵਿੰਦਰ ਸਿੰਘ ਦੀ ਹਾਸੇ ਦੇ ਨਾਲ ਮੌਤ ਹੋ ਜਾਣ ਤੋਂ ਬਾਅਦ ਉਸਦੇ ਜੱਦੀ ਪਿੰਡ ਕੀਤਾ ਗਿਆ ਅੰਤਿਮ ਸੰਸਕਾਰ ਬਹੁਤ ਮੜੇ ਨਾਲ ਤੇ ਮਾਸ ਸਰਜੀਕਲ ਨੇ ਕਮਾਉਣ ਵਾਲੇ ਹੀ ਹੋਣ ਉਹਨਾਂ ਛੋਟੇ ਛੋਟੇ ਬੱਚਿਆਂ ਦਾ ਕੀ ਹੋਊਗਾ ਉਹਨਾਂ ਨੂੰ ਕੀ ਸਾਸ ਤੇ ਛੱਡ ਕੇ ਸਾਨੂੰ ਵੀ ਨਹੀਂ ਪਤਾ ਸੈਂਕੜੇ ਨਾਮਕਾਂ ਨੇ ਦਿੱਤੀ ਸੁਖਵਿੰਦਰ ਸਿੰਘ ਨੂੰ ਸ਼ਰਧਾਂਜਲੀ ਇਹ ਲਗਾਤਾਰ ਮੋਰਚੇ ਦੇ ਵਿੱਚ ਇਹ ਪਿੰਡ ਜਿਹੜਾ ਹਾਜ਼ਰੀ ਭਰ ਰਿਹਾ ਸੀ ਆਦੋ ਆਈ ਰਲਗਟਾ ਕਿਉਂਕਿ ਉਹ ਨਹੀਂ ਜਿਲੇ ਜੁਲੀ ਕੀਤਾ ਤੇ ਆਪਣੀ ਵਾਰੀ ਦੀ ਗਰਦਾਸਪੁਰ ਜ਼ਿਲ੍ਹਾ ਉੱਤੇ ਗਿਆ ਸੀ ਆਪਣੀ ਵਾਰੀ ਦੀ ਟਾਈਮ ਦੇ ਨਾਲ ਉੱਥੇ ਗਿਆ ਉਹ ਤੋਂ ਫਿਰ ਜਦੋਂ ਇਹਨਾਂ ਦਾ ਟਾਈਮ ਮੁੱਕ ਗਿਆ ਸਮਾਂ ਹੋ ਗਿਆ ਫਿਰ ਵਾਪਸ ਆ ਰਹੇ ਮੋਟਰਸਾਈਕਲ ਤੇ ਇਹ ਤਾਂ ਜਰੁੰਦਾ ਹੀ ਮੋਰਚਾ ਸਟਾਰਟ ਹੈ ਨਾ ਉਦੋਂ ਉਦੋਂ ਹੀ ਜਾਂਦੇ ਅੱਛਾ ਜੀ ਹਾਂ ਜੀ ਜਦੋਂ ਲੜਾਈ ਵੀ ਹੋਈ ਹੀ ਗੋਲੇ ਬੱਤੀਏ ਜਦੋਂ ਉਦੋਂ ਵੀ ਜਾਂਦੇ ਰਹੇ ਆ ਉਦੋਂ ਵੀ 4-5 ਦਿਨ ਲਾ ਕੇ ਆਏ ਆ ਕਾ ਜੋ ਨਾ ਕਰ ਰੋਟੀ ਖਮੂਆ ਵਾਲਾ ਕੋਈ ਨਹੀਂ ਤੇ ਅੰਦਰ ਚੱਲ ਮੈਂ ਉਹ ਕੀ ਹੁਣ ਸੰਭੂ ਮੋਰਚੇ ਤੋਂ ਵਾਪਸ ਆਉਂਦੇ ਬੀਤੇ ਦਿਨ ਸੁਖਵਿੰਦਰ ਸਿੰਘ ਜੋ ਕਿ ਬਟਾਲਾ ਦੇ ਨੇੜਲੇ ਕਸਵਾ ਰੰਗੜ ਦੰਗਲ ਦੇ ਪਿੰਡ ਆਦੋਵਾਲੀ ਦਾ ਰਹਿਣ ਵਾਲਾ ਸੀ ਜਿਸ ਦਾ ਐਕਸੀਡੈਂਟ ਹੋਇਆ ਸੀ ਐਕਸੀਡੈਂਟ ਵਿੱਚ ਸੁਖਵਿੰਦਰ ਸਿੰਘ ਦੀ ਜਾਨ ਚਲੀ ਗਈ ਜਿਸ ਦਾ ਪੋਸਟਮਾਰਟਮ ਕਰਵਾ ਕੇ ਉਸ ਦੇ ਜੱਦੀ ਪਿੰਡ ਆਦਵਾਲੀ ਵਿੱਚ ਅੰਤਮ ਸੰਸਕਾਰ ਕੀਤਾ ਗਿਆ ਅਤਿਅੰਤਮ ਰਸਮਾਂ ਵੀ ਕੀਤੀਆਂ ਗਈਆਂ ਇਸ ਮੌਕੇ ਕਿਸਾਨ ਯੂਨੀਅਨ ਵੱਲੋਂ ਸੁਖਵਿੰਦਰ ਸਿੰਘ ਦੀ ਮਰਤਕ ਦੇਹ ਤੇ ਕਿਸਾਨ ਯੂਨੀਅਨ ਦਾ ਝੰਡਾ ਪਾ ਕੇ ਉਸ ਨੂੰ ਸਲਾਮੀ ਵੀ ਦਿੱਤੀ ਗਈ ਇਸ ਮੌਕੇ ਬਟਾਲਾ ਦੇ ਤਹਿਸੀਲਦਾਰ ਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਗੱਲਬਾਤ ਕਰਦੇ ਆ ਸੁਖਵਿੰਦਰ ਸਿੰਘ ਦੇ ਪਰਿਵਾਰ ਨੇ ਕਿਹਾ ਕਿ ਸਾਡੇ ਕੋਲ ਕੇਵਲ ਡੇਢ ਕਿੱਲਾ ਹੀ ਜ਼ਮੀਨ ਹੈ ਤੇ ਕੁਝ ਡੰਗਰ ਨੇ ਜਿਨ੍ਹਾਂ ਦੇ ਨਾਲ ਅਸੀਂ ਆਪਣਾ ਗੁਜ਼ਾਰਾ ਬਸਰ ਕਰਦੇ ਹਾਂ ਘਰ 'ਚ ਕਮਾਉਣ ਵਾਲਾ ਸੁਖਵਿੰਦਰ ਸਿੰਘ ਹੀ ਸੀ ਦੋਨੋਂ ਬੇਟੇ ਜੇ ਛੋਟੇ ਨੇ ਸਰਕਾਰ ਕੋਲੋਂ ਬੇਨਤੀ ਕਰਦੇ ਆ ਕਿ ਇੱਕ ਬੱਚੇ ਨੂੰ ਨੌਕਰੀ ਜ਼ਰੂਰ ਦਿੱਤੀ ਜਾਵੇ ਮੈਂ ਸੁੰਦਰ ਸਿੰਘ ਚਤਾਲਾ ਜੀ ਸੂਬਾ ਕੋਰ ਕਮੇਟੀ ਮੈਂਬਰ ਸਾਲ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਹਾਂ ਜੀ ਬਹੁਤ ਜ਼ਿਆਦਾ ਸਾਡੇ ਆਗੂ ਬਲਜੀਤ ਸਿੰਘ ਹੋਣੀ ਸੁੰਦਰ ਸਿੰਘ ਹੋਣੀ ਇੱਕ 143 ਦਿਨ ਮੋਰਚੇ ਨੂੰ ਹੋ ਗਿਆ ਇਹ ਲਗਾਤਾਰ ਮੋਰਚੇ ਦੇ ਵਿੱਚ ਇਹ ਪਿੰਡ ਜਿਹੜਾ ਹਾਜ਼ਰੀ ਪਰ ਰਿਹਾ ਸੀ ਆਦੋ ਵਾਲੀ ਰੰਗਣ ਨਾ ਕੋ ਕਿਉਂ ਨਹੀਂ ਜਿਲੇ ਜਿਲੀ ਕੀਤਾ ਇਹ ਆਪਣੀ ਵਾਰੀ ਦੀ ਗਰਦਾਸਪੁਰ ਜ਼ਿਲ੍ਹਾ ਉੱਤੇ ਗਿਆ ਸੀ ਆਪਣੀ ਵਾਰੀ ਦੀ ਟਾਈਮ ਦੇ ਨਾਲ ਉੱਤੇ ਗਿਆ ਉਥੋਂ ਫਿਰ ਜਦੋਂ ਇਹਨਾਂ ਦਾ ਟਾਈਮ ਮੁੱਕ ਗਿਆ ਵਾ ਸਮਾਂ ਮੁੱਕ ਗਿਆ ਫਿਰ ਵਾਪਸ ਆ ਰਹੀ ਮੋਟਰਸਾਈਕਲ ਤੇ ਸੀ ਇਹਨਾਂ ਨੇ ਗੋਬਿੰਦਗੜ ਦੇ ਲਾਗੇ ਖੰਨੇ ਦੇ ਕੋਲ ਕਿਤੇ ਲੱਗਾ ਵੀ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦਾ ਉੱਥੇ ਨਹੀਂ ਡੈਥ ਹੋ ਗਿਆ ਜਦੋਂ ਸਾਨੂੰ ਪਤਾ ਲੱਗਾ ਕੱਲ ਫਿਰ ਮੌਕੇ ਤੇ ਆਗੂ ਜਿਹੜੇ ਸ਼ੰਭੂ ਮੋਰਚੇ ਤੋਂ ਉੱਥੇ ਗਏ ਆ ਤੇ ਆਸਾਨ ਮਜ਼ਦੂਰ ਮੋਰਚਾ ਤੇ ਨਾਲ ਸੰਯੁਕਤ ਮੋਰਚਾ ਨਾਨ ਪੋਲੀਟਿਕਲ ਇਹਨਾਂ ਨੇ ਤੇ ਸ਼ੋਭ ਮਤਾ ਪਾ ਕੇ ਸ਼ਰਧਾਂਜਲੀ ਦਿੱਤੀ ਆ ਵੇਖੋ ਇਹ ਅਸੀਂ ਅੰਦੋਲਨ 2 ਦੇ ਵਿੱਚ ਦਿੱਲੀ ਅੰਦੋਲਨ 2 ਦੇ ਵਿੱਚ 24 ਜਨਮ ਸਾਡੀਆਂ ਚੱਲ ਗਿਆ ਹੁਣ ਤੱਕ ਤੇ ਇਹ ਸਾਰਾ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ ਉਹਦੇ ਜੁਮੇ ਲੱਗਦਾ ਸਾਰਾ ਕੁਝ ਜੇ ਕਿਸਾਨ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਇਹ ਬੇਕਸਾਨਾਂ ਨੂੰ ਸ਼ੰਭੂ ਬੈੱਡਰ ਆਲੇ ਜਾਂਦੀ ਲੋੜ ਨਹੀਂ ਦਿੱਲੀ ਵਾਲੇ ਜਾਲ ਦੀ ਲੋੜ ਨਹੀਂ ਜੇ ਨਾ ਮੌਤਾਂ ਦੇ ਜ਼ਿੰਮੇਵਾਰ ਜਿਹੜਿਆ ਕੇਂਦਰ ਦੀ ਮੋਦੀ ਸਰਕਾਰ ਆ ਜਿਹੜਿਆ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਲਈ ਤੇ ਸਾਨੂੰ ਬੜਾ ਦੁੱਖ ਹੁੰਦਾ ਉਹਨਾਂ ਪਰਿਵਾਰਾਂ ਦੇ ਨਾਲ ਆਪਣੀ ਜਥੇਬੰਦੀ ਦੇ ਯੋਧੇ ਨਾਲ ਜਦੋਂ ਕਿ ਅਹੀਂ ਉਤੋਂ ਲਾਛਾਂ ਤੋੜਦੇ ਆ ਜਾਂ ਆਪਣੇ ਮੋਢਿਆਂ ਤੇ ਚੁੱਕ ਕੇ ਲਿਆਉਂਦੇ ਆ ਬਹੁਤ ਦੁੱਖ ਹੁੰਦਾ ਸਾਡੀ ਜਥੇਬੰਦੀ ਨੂੰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜਿਹੜੇ ਇਹ ਸ਼ਹੀਦ ਹੋ ਗਿਆ ਪਿੱਛੇ ਵੀ ਤੇ ਹੁਣ ਵੀ ਕਿਉਂਕਿ ਚੋਣਾਂ ਤੋਂ ਪਹਿਲਾਂ ਇਹਨਾਂ ਨੇ ਮੁਆਵਜ਼ੇ ਦਿੱਤੇ ਆ ਔਰ ਜਦੋਂ ਚੋਣ ਜਾਬਤਾ ਲੱਗ ਗਿਆ ਉਸ ਤੋਂ ਬਾਅਦ ਐ ਨਾ ਮਾਫ ਜਾਂਨ ਦਿੱਤਾ ਅਸੀਂ ਮੰਗ ਕਰਦੇ ਆ ਵੀ 5 ਲੱਖ ਰੁਪਈਆ ਜੋ ਦਿੱਲੀ ਪੈਟਰਨ ਦੇ ਹਿਸਾਬ ਨਾਲ ਪਰਿਵਾਰ ਨੂੰ ਦਿੱਤਾ ਜਾਵੇ ਮੁਆਵਜ਼ਾ ਸਰਕਾਰੀ ਨੌਕਰੀ ਇੱਕ ਜੀ ਨੂੰ ਦਿੱਤੀ ਜਾਵੇ ਉਹਨਾਂ ਦਾ ਗੈਰ ਸਰਕਾਰੀ ਤੇ ਸਰਕਾਰੀ ਕਰਜ਼ਾ ਜਿਹੜਾ ਮਾਫ ਕੀਤਾ ਜਾਵੇ ਇਸੇ ਤਰ੍ਹਾਂ ਜਖਮੀ ਕਿਸਾਨਾਂ ਜਿਹੜਾ ਸਨ ਉਹਦਾ ਸਰਕਾਰੀ ਖਰਚੇ ਤੇ ਇਲਾਜ ਕਰਾਇਆ ਜਾਵੇ ਗੁਰਜੀਤ ਸਿੰਘ ਦਾ ਦੇ ਨਾਲ 1 ਰੁਪਿਆ ਨੂੰ ਜਿਹੜੀ ਰਾਜੀ 1 ਲੱਖ ਰੁਪਿਆ ਜਿਹੜੀ ਰਾਜੀ ਦਿੱਤੀ ਜਾ। ਜਸਪ੍ਰੀਤ ਕੌਰ ਮੇਰੇ ਮਾਸੜ ਜੀ ਸੀ। ਪਰਵਾਰ ਦੀ ਗੱਲ ਬਹੁਤ ਮੜੇ ਲਾ ਤੇ ਮਾਸੜ ਜੀ ਇਕੱਲੇ ਕਮਾਉਣ ਵਾਲੇ ਹੀ ਹੁਣ ਉਹਨਾਂ ਛੋਟੇ ਛੋਟੇ ਬੱਚਿਆਂ ਦਾ ਕੀ ਹੋਊਗਾ ਉਹਨਾਂ ਨੂੰ ਕੀ ਸਾਸ ਤੇ ਛੱਡ ਕੇ ਸਾਨੂੰ ਵੀ ਨਹੀਂ ਪਤਾ। ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਆ ਕੱਲ ਮੌਕੇ ਤੇ 1:30 ਵਜੇ। ਪਰਵਾਰ ਦੀ ਜੀ ਗੱਲ ਕੀਤੀ ਜਾਏਗਾ ਪਰਵਾਰ ਖੇਤੀਬਾੜੀ ਕਰਦੇ ਸੀ ਡੇਢ ਕਿੱਲਾ ਪਹਿਲੀ ਦਾ ਇਹ ਬਸ ਹਾਂਜੀ ਅੱਬਾ ਸਾਹ ਡੰਗੇ ਰੱਖੇ ਕਰੇ ਦੋ ਤਿੰਨ ਮੱਝਾ ਬਸ ਅਸੀਂ ਇਨਸਾਫ਼ ਦੀ ਮੰਗ ਕਰਦੇ ਕਿਉਂਕਿ ਮੇਰੇ ਭਰਾ ਕੱਲੇ ਵਿਚਾਰੇ ਛੋਟੇ ਛੋਟੇ ਇੱਕ ਦੀ ਉਮਰ ਵੀ 20 ਸਾਲ ਇੱਕ ਦੀ 22 ਸਾਲ ਨੂੰ ਕੀ ਕਰਨਗੇ ਕੋਈ ਰੋਜ਼ਗਾਰ ਦਾ ਸਾਧਨ ਘਰ ਚ ਕਮਾਉਣ ਵਾਲੇ ਮੇਰੇ ਮਾਸੜ ਸੀ ਉਹ ਹੀ ਨਹੀਂ ਰਹੇ ਉਹਨਾਂ ਦਾ ਉਹ ਘਰ ਕੀ ਮਚਲੇਗਾ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਮੇਰੇ ਇੱਕ ਭਰਾ ਨੂੰ ਚਾਹੇ ਨੂਰ ਨੂੰ ਚਾਹੇ ਲਾਲੀ ਨੂੰ ਤਾਂ ਕਿਉਂ ਕਦੋਂ ਕੇਸ ਮੋਰਚੇ ਦੇ ਕਦੋਂ ਤੋਂ ਜਾਂਦੇ ਇਹ ਤੇ ਜਦੋਂ ਦਾ ਹੀ ਮੋਰਚਾ ਸਟਾਰ ਹੈ ਨਾ ਉਦੋਂ ਤੋਂ ਜਾਂਦੇ ਅੱਛਾ ਜੀ ਹਾਂ ਜੀ ਜਦੋਂ ਲੜਾਈ ਵੀ ਹੋਈ ਹੀ ਗੋਲੇ ਵੱਜੇ ਜਦੋਂ ਉਦੋਂ ਵੀ ਜਾਂਦੇ ਰਹੇ ਆ ਉਦੋਂ ਵੀ 4-5 ਦਿਨ ਲਾ ਕੇ ਆਏ ਆ ਕਾ ਜੋ ਨਾ ਕਰ ਰੋਟੀ ਕਮਾਉਣ ਵਾਲਾ ਕੋਈ ਨਹੀਂ ਤੇ ਅੰਦੇ ਚੱਲ ਮੈਂ ਉਹ ਕੀ ਉਹਦਣ ਵੀ ਗਏ ਆ ਜਾਂਦੇ ਹੀ ਰਹੇ ਆ ਆ ਰੰਗਣ ਵੀ ਝੁੰਡਾ ਰਿਹਾ ਆ ਮੋਂ ਨੰਗਲੇ ਉਮਰਪੁਰੇ ਵੀ ਇੱਥੇ ਇੱਥੇ ਨੇ ਜਾਂਦੇ ਰਹੇ ਆ ਜਿਹੜਾ ਬਾਰਡਰ ਜਿਹੜਾ ਜਿੱਥੇ ਹੁਣ ਗਿਆ ਸ਼ੰਭੂ ਬਾਰਡਰ ਉੱਥੇ ਤੇ ਨੇਤੀ ਤੁਰੇ ਰਹਿੰਦੇ ਰਹੇ ਦੋਵੇਂ ਭਰਾ ਜਾਂਦੇ ਆ ਮੈਂਬਰ ਬਣੇ ਆ ਉੱਥੇ ਦਾ ਹਰ ਕੀ ਪਤਾ ਨਹੀਂ ਕੀ ਪਾਣਾ ਵਰਤ ਕੇ ਆ ਉਹ ਤੇ ਨੂਰ ਨੂੰ ਵੀ ਖੜਦਾ ਸੀ ਲਾਲੀ ਨੂੰ ਵੀ ਮੈਂ ਲੈ ਜਾਓ ਡੰਗਰਾਂ ਦਾ ਨਹੀਂ ਸਾਰਨਾ ਤੇ ਲਾਲੀ ਵੀ ਹੋ ਕੇ ਆਇਆ ਨੂਰ ਵੀ ਦੋਵਰੀ ਹੋ ਕੇ ਆ ਦੋ ਬੇਟੇ ਮੇਰੇ ਭਾਜੀ ਉਹਨਾਂ ਨੂੰ ਨੌਕਰੀ ਦੇ ਦਿਓ ਡੇੜ ਕਿਲਾ ਸਾਰੀ ਬਾਜੀ ਅਸੀਂ ਕਿਤਰਾ ਗੁਜ਼ਾਰਾ ਕਰਾਂਗੇ ਹਾਂ ਤੁਰ ਕੇ ਆਪਾ ਜੀ ਮੇਰਾ ਕੋਈ ਨਹੀਂ ਹਾਂ ਮੇਰੇ ਪੁੱਤ ਵੀ ਨਹੀਂ ਨਿਕੇ ਸਰਕਾਰ ਨੂੰ ਕੋਈ ਨੌਕਰੀ ਦੇ ਹੈ ਛੋਟੇ ਆ ਛੋਟੇ ਆ ਕੋਈ ਵਿਆਹ ਨਹੀਂ ਹੈ ਜੇ ਹਜੇ ਤਾਂ ਨਿਆਣੇ ਆ ਮੇਰੀ ਜਦੋਂ ਐਕਸੀਡੈਂਟ ਹੋਇਆ ਨਾ ਉਦੋਂ 9 ਵਜੇ ਹੋਈ ਮੈਨੂੰ ਵੀਡੀਓ ਕਾਲ ਕੀਤੀ ਆਂਦੇ ਮੈਂ ਸੇਵਾ ਕਾਣਦੇ ਆਂ ਵਾ ਲੰਗਰ ਵਰਤੋਂਦੇ ਆਂ ਤੇ ਮੈਂ ਹਾਂ ਚੱਲ ਕੋਈ ਨਹੀਂ ਆਂਦਾ ਮੈਂ 12 ਵਜੇ ਤੁਰਨਾ ਵਾ ਤੇ ਮੈਂ ਹਾਂ ਚੱਲ ਕੋਈ ਗੱਲ ਨਹੀਂ ਤੁਸੀਂ ਆ ਜਿਓਂ ਆਂਦਾ ਸਰਕਾਰ ਨੂੰ ਬਾਜੀ ਇਹੋ ਮੰਗਿਆ ਕਿ ਮੇਰੇ ਬੇਟੇ ਆ ਨੌਕਰੀ ਮਿਲ ਜੇ ਉਹ ਕੋਈ ਕਮੌਣ ਵਾਲਾ ਨਹੀਂ ਜੈ ਗਿਆ ਸਾਡੇ ਘਰ ਬਾਜੀ ਸਾਡੇ ਤੇ ਘਾਰ ਹੀ ਮੁੱਦਾ ਹੋ ਗਿਆ ਉਹ ਛੋਟੇ ਛੋਟੇ ਜੇ ਕੋਈ ਪੇ